ਢੀਂਡਸਾ ਔਰ ਸੁਖਬੀਰ ਸਿੰਘ ਬਾਦਲ ਤੇ ਉਸ ਤੋਂ ਪਹਿਲਾਂ ਉਹਨਾਂ ਦੀ ਰਿਹਾਇਸ਼ ਤੇ ਜਿਹੜੇ ਅਕਾਲੀ ਆਗੂ ਪਹੁੰਚੇ ਸੀ, ਜੋ ਉੱਥੇ ਵਰਤਾਰਾ ਵਾਪਰਿਆ, ਜੇ ਉਹਦੇ ਨਾਲ ਸਾਂਝ ਪਵਾ ਦਿਓ।
ਆਪਾਂ ਗੱਲ ਸ਼ੁਰੂ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਦੀ ਮੀਟਿੰਗ ਤੋਂ ਬਾਅਦ ਹੋਇਆ ਕੀ ਹੈ। ਜਿਹੜੀ ਗੱਲ ਅੱਜ ਸਵੇਰੇ ਮੇਰੇ ਕੋਲ ਆਈ ਉਹ ਇਹ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਗਰੁੱਪ ਆਪਣੀ ਦੋ ਤਿੰਨ ਦਿਨਾਂ ਦੇ ਵਿੱਚ ਆਪਣੀ ਵਰਕਰ ਮੀਟਿੰਗ ਬੁਲਾ ਰਿਹਾ ਤੇ ਉਹਦੇ ਵਿੱਚ ਫੈਸਲਾ ਲਿਆ ਜਾਏਗਾ ਵੀ ਅੱਗੇ ਹੁਣ ਇਹ ਸਟ੍ਰੈਟਜੀ ਕੀ ਹੋਵੇ ਤੇ ਕੀ ਕਰਨਾ ਚਾਹੀਦਾ। ਕੱਲ ਮੀਟਿੰਗ ਦੇ ਵਿੱਚ ਕਾਫੀ ਗੱਲਾਂ ਡਿਸਕਸ ਹੋਈਆਂ, ਪੱਚੀ ਤੀਹ ਬੰਦੇ ਲੀਡਰ ਇਹਨਾਂ ਦੇ ਹਾਜ਼ਰ ਸੀਗੇ ਤੇ ਕਈ ਤਰ੍ਹਾਂ ਦੇ ਓਪੀਨੀਅਨ ਆਏ। ਤੇ ਇੱਕ ਮੈਂ ਅੱਜ ਸਵੇਰੇ ਖਬਰ ਪੜ੍ਹ ਰਿਹਾ ਸੀਗਾ ਕਿ ਇਹਨਾਂ ਨੇ ਕੱਲ ਇੱਕ ਪ੍ਰੈਸ ਨੋਟ ਇਸ਼ੂ ਕੀਤਾ, ਲੇਟ ਨਾਈਟ ਮੇਰੇ ਖਿਆਲ ਚ ਇਸ਼ੂ ਕੀਤਾ, ਇੱਕੋ ਅਖਬਾਰ ਦੇ ਵਿੱਚ ਮੈਂ ਖਬਰ ਪੜ੍ਹੀ ਹੈ ਇੰਗਲਿਸ਼ ਦੇ ਵਿੱਚ, ਤੇ ਉਹਦੇ ਚ ਲਿਖਿਆ ਵੀ ਕੱਲ ਫੈਸਲਾ ਇਹ ਹੋਇਆ ਕਿ ਇਸ ਸਿਚੁਏਸ਼ਨ ਦੇ ਵਿੱਚ ਅਸੀਂ ਇਸ ਪਾਰਟੀ ਨਾਲ ਕੰਮ ਨਹੀਂ ਕਰ ਸਕਦੇ, ਨਹੀਂ ਚੱਲ ਨਹੀਂ ਸਕਦੇ। ਸੋ ਇਹ ਗੱਲ ਬੜੀ ਅਹਿਮ ਹੈ
ਜੀ।
ਤੇ ਉਸ ਤੋਂ ਪਹਿਲਾਂ ਮੇਰੇ ਕੋਲ ਕਈ ਤਰ੍ਹਾਂ ਦੇ ਓਪੀਨੀਅਨ ਆ ਚੁੱਕੇ ਸੀ। ਮੇਰੀ ਸਵੇਰੇ ਢੀਂਡਸਾ ਜੀ ਨਾਲ ਵੀ ਗੱਲ ਹੋਈ ਤੇ ਉਹ ਕਹਿੰਦੇ ਵੀ ਫਾਈਨਲ ਫੈਸਲਾ ਹਜੇ ਲਿਆ ਨਹੀਂ ਕੋਈ, ਤੇ ਵਰਕਰ ਮੀਟਿੰਗ ਬੁਲਾ ਕੇ ਫਿਰ ਫੈਸਲਾ ਲਵਾਂ।
ਮੈਨੂੰ ਸਰ ਇਹ ਜ਼ਰੂਰ ਦੱਸਿਓ ਕਿ ਕੀ ਢੀਂਡਸਾ ਕੱਲ ਭਾਵੁਕ ਹੋ ਗਏ? ਆਗੂਆਂ ਦੇ ਸਾਹਮਣੇ ਉਹ ਉਹਨਾਂ ਕੋਲ ਕੋਈ ਸ਼ਬਦ ਨਹੀਂ ਸੀ ਔਰ ਉਹਨਾਂ ਦੇ ਅੱਖਾਂ 'ਚੋਂ ਪਾਣੀ ਵਹਿਆ। ਇਹ ਪਤਾ ਲੱਗਿਆ ਕਿ ਉਹ ਇੰਨੇ ਭਾਵੁਕ ਹੋ ਗਏ ਸੀ ਕਿ ਉਹਨਾਂ ਨੇ ਹਰ ਗੱਲ ਦੇ ਉੱਤੇ ਕਿਹਾ ਕਿ ਮੇਰੀ ਗਲਤੀ ਸੀ, ਮੈਂ ਆਪਣੀ ਗਲਤੀ ਮੰਨਦਾ, ਮੈਨੂੰ ਇਹ ਫੈਸਲਾ ਰਲੇਵੇਂ ਵਾਲਾ ਨਹੀਂ ਸੀ ਲੈਣਾ ਚਾਹੀਦਾ, ਮੈਨੂੰ ਭਰੋਸਾ ਨਹੀਂ ਸੀ ਕਰਨਾ ਚਾਹੀਦਾ। ਇਹ ਗੱਲਾਂ ਹੋਈਆਂ?
ਹਾਂ, ਇਹ ਬਿਲਕੁਲ ਠੀਕ ਹੈ ਜੀ। ਮੇਰੇ ਕੋਲ ਵੀ ਇਹੀ ਗੱਲ ਆਈ ਹੈ ਕਿ ਮੇਰੇ ਕੋਲ ਅੰਗਰੇਜ਼ੀ 'ਚ ਜਿਸ ਦੋਸਤ ਨੇ ਬਰੀਫ ਕੀਤਾ, ਕਹਿੰਦਾ ਵੀ ਇਹ ਬ੍ਰੋਕ ਡਾਊਨ ਨਹੀਂ। ਹੁਣ ਬ੍ਰੇਕ ਡਾਊਨ ਦਾ ਮਤਲਬ ਇਹੀ ਹੁੰਦਾ ਜਿਹੜੀ ਗੱਲ ਤੁਸੀਂ ਕੋਈ ਭਾਵੁਕ ਹੋ ਗਏ ਤੇ ਅੱਖਾਂ 'ਚ ਪਾਣੀ ਆ ਗਿਆ, ਜੇ ਪਾਣੀ ਨਹੀਂ ਵੀ ਆਇਆ ਤੇ ਉਹ ਸ਼ੈਟਰ ਹੋਏ ਹੋਏ ਸੀਗੇ ਤੇ ਕਹਿੰਦੇ ਮੇਰੇ ਨਾਲ ਧੋਖਾ ਹੋਇਆ। ਮਤਲਬ ਕਿ ਇਹ ਲਫ਼ਜ਼ ਵਰਤੇ ਬਿਨਾਂ ਕਿ ਮੈਨੂੰ ਜਲੀਲ ਕੀਤਾ ਗਿਆ, ਉਹਨਾਂ ਨੇ ਸਾਰਾ ਕੁਝ ਉਹੀ ਕਿਹਾ ਤੇ ਉਹਨਾਂ ਦੇ ਚਿਹਰੇ ਤੋਂ ਹਾਵ ਭਾਵ ਵੀ ਇਹੀ ਸੀ। ਉਹਦਾ ਕਾਰਨ ਬੜਾ ਸਪਸ਼ਟ ਹੈ। ਮੈਂ ਉਸ ਤੋਂ ਪਹਿਲਾਂ ਨਾਲ ਇੰਨੀ ਗੱਲ ਹੀ ਕਲੀਅਰ ਕਰ ਦਿਆਂ ਕਿ ਪਾਰਟੀ ਦਾ ਪੈਟਰਨ ਹੋਵੇ, ਲੀਡਰ ਸਰਦਾਰ ਸਿੰਘ ਸੁਖਦੇਵ ਸਿੰਘ ਢੀਂਡਸਾ ਪਾਰਟੀ ਦੇ ਪੈਟਰਨ ਇਸ ਵੇਲੇ, ਤੇ ਉਹਨਾਂ ਦੇ ਜ਼ਿਲ੍ਹੇ ਦੀ ਟਿਕਟ ਦਾ ਫੈਸਲਾ ਹੋਵੇ ਤੇ ਉਹਨਾਂ ਨੂੰ ਕੰਸਲਟ ਵੀ ਨਾ ਕੀਤਾ ਗਿਆ ਹੋਵੇ, ਇਸ ਤੋਂ ਵੱਡੀ ਜਲਾਲਤ ਰੰਧਾਵਾ ਜੀ ਪਾਰਟੀ ਦੇ ਪੈਟਰਨ ਦੀ ਕੀ ਹੋ ਸਕਦੀ ਹੈ?
ਜੀ
ਚਲੋ ਇਹ ਤਾਂ ਹੁਣ ਇਹਨਾਂ ਨੇ ਫੈਸਲਾ ਕਰਨਾ ਵੀ ਇਸ ਜਲਾਲਤ ਤੋਂ ਬਾਅਦ ਇਹਨਾਂ ਨੇ ਕੀ ਕਰਨਾ ਅੱਗੇ।
ਜੀ।
ਤੇ ਕੱਲ ਸੋ ਇਸੇ ਕਰਕੇ ਜਿਹੜੀ ਕੱਲ ਸੁਖਬੀਰ ਜੀ ਨਾਲ ਮੀਟਿੰਗ ਸੀਗੀ ਉਹ ਕਿਸੇ ਤਣ ਪੱਤਣ ਨਹੀਂ ਲੱਗੀ ਤੇ ਸੁਰਜੀਤ ਸੁਖਬੀਰ ਜੀ ਵਾਪਸ ਚਲੇ ਗਏ। ਇਹ ਮੀਟਿੰਗ ਦੇ ਵਿੱਚ ਹੀ ਗੱਲ ਹੋ ਚੁੱਕੀ ਸੀਗੀ ਇਹਨਾਂ ਦੇ ਵਿੱਚ, ਜੋ ਸ਼ਾਮ ਨੂੰ ਇਹਨਾਂ ਲੀਡਰਾਂ ਦੀ ਮੀਟਿੰਗ ਚੱਲ ਰਹੀ ਸੀ ਕਿ ਸੁਖਬੀਰ ਜੀ ਆ ਰਹੇ ਹੈ, ਤੇ ਉੱਥੇ ਓਪੀਨੀਅਨ ਇਹ ਸੀ ਵੀ ਉਹਨਾਂ ਨੂੰ ਇਸ ਤਰ੍ਹਾਂ ਹੀ ਮੋੜ ਦਿਓ, ਕੋਈ ਗੱਲ
ਜੀ।
ਹੁਣ ਕੋਈ ਸਮਝ ਸਮਝੌਤਾ ਨਹੀਂ ਕੋਈ ਇਸ ਤੋਂ ਬਾਅਦ। ਮਤਲਬ ਇਹ ਓਪੀਨੀਅਨ ਸਾਰੇ ਆ ਚੁੱਕੇ ਸੀਗੇ।
ਜੀ।
ਮੈਂ ਇਸ ਮੀਟਿੰਗ ਤੋਂ ਪਹਿਲਾਂ ਮੈਂ ਇੱਕ ਗੱਲ ਹੋਰ ਕਲੀਅਰ ਕਰਨੀ ਚਾਹੁੰਦਾ, ਤਾਂ ਗੱਲ ਸਾਰੀ ਸਮਝ ਆਊਗੀ।
ਜੀ।
ਜਦੋਂ ਇਹ ਖਬਰ ਛਪ ਗਈ ਕਿ ਢੀਂਡਸਾ ਗਰੁੱਪ ਆਪਣੀ ਮੀਟਿੰਗ ਕਰ ਰਿਹਾ ਹੈ, ਤੇ ਇਸ ਮੀਟਿੰਗ ਤੋਂ ਦੋ ਦਿਨ ਪਹਿਲਾਂ ਪ੍ਰੇਮ ਸਿੰਘ ਚੰਦੂਮਾਜਰਾ ਉਹ ਸੁਖਬੀਰ ਜੀ ਨੂੰ ਜਾ ਕੇ ਸੁਣਿਆ ਮਿਲੇ, ਜਿਹੜੀ ਮੇਰੇ ਕੋਲ ਜਾਣਕਾਰੀ ਆਈ ਹੈ।
ਜੀ। ਜੀ।
ਸੋ ਉਹਨਾਂ ਨੇ ਮਸਲਾ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਸੋਲੂਸ਼ਨ ਪੇਸ਼ ਕੀਤਾ।
ਓਕੇ।
ਸੋਲੂਸ਼ਨ ਸੀ ਵੀ ਚਲੋ ਜੇ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦੇਣ ਦੀ ਸੁਖਬੀਰ ਜੀ ਦੀ ਕੋਈ ਮਜਬੂਰੀ ਹੈ ਤੇ ਪਰਮਿੰਦਰ ਢੀਂਡਸਾ ਨੂੰ ਤੁਸੀਂ ਪਟਿਆਲੇ ਦੀ ਟਿਕਟ ਦੇ ਦਿਓ। ਪਟਿਆਲਾ ਵੀ ਹਜੇ ਅਨਾਉਂਸ ਨਹੀਂ ਹੋਈ, ਦੋਵੇਂ ਇਕੱਠੀਆਂ ਕਰ ਦਿੰਦੇ ਤੇ ਸ਼ਾਇਦ ਇਹ ਸਮੱਸਿਆ ਨਾ ਹੁੰਦੀ।
ਜੀ।
ਪਟਿਆਲਾ ਵੀ ਆਲਮੋਸਟ ਸੂਟ ਹੀ ਕਰ ਜਾਂਦਾ ਢੀਂਡਸਾ ਪਰਿਵਾਰ ਨੂੰ, ਨਾਲ ਦੀ ਸੀਟ ਹੈਗੀ, ਕੋਈ ਐਸੀ ਗੱਲ ਨਹੀਂ।
ਜੀ।
ਉਹ ਤਾਂ ਸੁਜੈਸ਼ਨ ਦੇ ਕੇ ਆ ਗਏ, ਸੁਖਬੀਰ ਜੀ ਮੰਨੇ ਨਹੀਂ।
ਅੱਛਾ।
ਨਹੀਂ, ਇਹ ਮੈਂ ਇਹ ਬੈਕਗ੍ਰਾਉਂਡ ਦੱਸ ਰਿਹਾ ਇਸ ਮੀਟਿੰਗ ਦੀ, ਤਾਂ ਇਹ ਗੱਲ ਇੱਥੇ ਤੱਕ ਪਹੁੰਚੀ ਹੈ। ਜੇ ਆਪਾਂ ਨੂੰ
ਇਹਦਾ ਮਤਲਬ ਇਹਦਾ ਮਤਲਬ ਉਹਨਾਂ ਮਨ ਬਣਾਇਆ ਸੀਗਾ ਕਿ ਟਿਕਟ ਦੇਣੀ ਨਹੀਂ।
ਜੇ ਹਾਂ ਮਨ ਬਣਾਇਆ ਹੋਇਆ ਸੀਗਾ, ਜਿਹੜੇ ਇਹ ਢੀਂਡਸਾ ਜੀ ਜਲੀਲ ਹੋਇਆ ਫੀਲ ਕਰ ਰਹੇ ਆ ਨਾ, ਉਹਦੀ ਬੈਕਗ੍ਰਾਉਂਡ ਇੱਕ ਹੈਗੀ ਹੈ ਤੇ ਇਹਨਾਂ ਕੋਲੇ ਵੀ ਗੱਲ ਆ ਗਈ ਹੋਣੀ ਹੈ ਵੀ ਚੰਦੂਮਾਜਰਾ ਜੀ ਨੂੰ ਨਾ ਕਰਤੀ ਉਹਨੇ।
ਹੂੰ।
ਤੇ ਨਾਲ ਇਹਦੇ ਮੈਂ ਹੋਰ ਐਡ ਕਰ ਦਿਆਂ, ਇੱਕ ਹੋਰ ਸਮੱਸਿਆ ਹੈਗੀ ਹੈ।
ਜੀ। ਹੂੰ।
ਪਰਮਿੰਦਰ ਢੀਂਡਸਾ ਦਾ ਹਲਕਾ ਸੰਗਰੂਰ ਚ ਪੈਂਦਾ ਹੈ,
ਜੀ।
ਇਕਬਾਲ ਸਿੰਘ ਝੁੰਦਾ ਦਾ ਹਲਕਾ ਹੈ ਅਮਰਗੜ੍ਹ, ਉਹ ਪੈਂਦਾ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ।
ਬਿਲਕੁਲ।
ਤੇ ਟੈਕਨੀਕਲੀ ਲੋਕ ਸਭਾ ਹਲਕੇ ਵਾਸਤੇ ਝੁੰਦਾ ਜੀ ਲੋਕਲ ਕੈਂਡੀਡੇਟ ਨਹੀਂ ਹੈ, ਲੋਕਲ ਕੈਂਡੀਡੇਟ ਪਰਮਿੰਦਰ ਢੀਂਡਸਾ ਹੈ।
ਅੱਛਾ। ਠੀਕ ਹੈ।
ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਫਤਿਹਗੜ੍ਹ ਸਾਹਿਬ ਰਿਜ਼ਰਵ ਸੀਟ ਹੈ ਤੇ ਝੁੰਦਾ ਜੀ ਨੂੰ ਕਿਤੇ ਹੋਰ ਐਡਜਸਟ ਕਰ ਦਿੰਦੇ ਫਿਰ।
ਜੀ।
ਸੋ ਇਹ ਇਹਦੇ ਪਿੱਛੇ ਮਤਲਬ ਇੱਕ ਸੋਚੀ ਸਮਝੀ ਜਿਵੇਂ ਸੋਚ ਚੱਲ ਰਹੀ ਹੁੰਦੀ ਹੈ ਨਾ ਰੰਧਾਵਾ ਜੀ, ਉਹ ਕੰਮ ਕਰ ਰਹੀ।
ਜੀ।
ਜੋ ਸਾਰੀਆਂ ਤੁਸੀਂ ਗੱਲਾਂ ਨੂੰ ਜੋੜਦੇ ਆ, ਫਿਰ ਜੋ ਕੁਝ ਕੱਲ ਸ਼ਾਮ ਨੂੰ ਮੀਟਿੰਗ ਦੇ ਵਿੱਚ ਹੋਇਆ ਉਹ ਸਮਝ ਆਉਂਦਾ ਹੈ।
ਜੀ।
ਅਹ ਝੁੰਦ ਸੁਖਬੀਰ ਸਿੰਘ ਢੀਂਡਸਾ ਨਾਲ ਦੋ ਗਰੁੱਪ ਹੈਗੇ ਇਸ ਵੇਲੇ ਅੰਦਰ। ਸੰਗਰੂਰ ਦੀ ਸਿਆਸਤ ਦੇ ਵਿੱਚ ਦੋ ਗਰੁੱਪ ਪਹਿਲਾਂ ਹੁੰਦੇ ਸੀਗੇ, ਇੱਕ ਸਰਦਾਰ ਸੁਰਜੀਤ ਸਿੰਘ ਬਰਨਾਲਾ ਦਾ ਗਰੁੱਪ, ਦੂਸਰਾ ਢੀਂਡਸਾ ਜੀ ਦਾ ਗਰੁੱਪ।
ਜੀ। ਹੂੰ।
ਬਰਨਾਲਾ ਜੀ ਦਾ ਗਰੁੱਪ ਹੁਣ ਢੀਂਡਸਾ ਜੀ ਦੇ ਨਾਲ ਹੈ।
ਠੀਕ ਹੈ।
ਉਹ ਕੱਲ ਦੀ ਮੀਟਿੰਗ ਦੇ ਵਿੱਚ ਜਦੋਂ ਖਾਸੀ ਗਰਮੀ ਵੱਧ ਗਈ, ਗਰਮੀ ਖਾਸ ਕਰਕੇ ਜਦੋਂ ਢੀਂਡਸਾ ਜੀ ਦਾ ਇਹ ਲੋਕਾਂ ਨੇ ਹਾਲ ਦੇਖਿਆ, ਤੇ ਸੁਜੈਸ਼ਨ ਦੋ ਤਿੰਨ ਤਿੰਨ ਸੁਜੈਸ਼ਨ ਮੈਂ ਇਹਦੇ ਬਾਰੇ ਕੋਟ ਕਰਨਾ ਚਾਹੂੰਗਾ ਵੀ ਉੱਥੇ ਆਈਆਂ ਕੀ ਹੈ।
ਜੀ। ਹੂੰ। ਜੀ।
ਪਹਿਲੀ ਗੱਲ ਕਿ ਸੰਗਰੂਰ ਔਰ ਬਠਿੰਡਾ ਸੀਟ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦਾ ਵਿਰੋਧ ਕੀਤਾ ਜਾਵੇ।
ਅੱਛਾ।
ਹਾਂ, ਇਹ ਤਾਂ ਕੱਲ ਦੀ ਸੀਗੀ ਮੇਰੇ ਕੋਲੇ,
ਜੀ।
ਤੇ ਅੱਜ ਮੇਰੇ ਕੋਲੇ ਹੋਰ ਇਹਦੀ ਅਪਡੇਟ ਆਈ, ਉਹ ਕਹਿੰਦੇ ਵੀ ਦੋ ਦੀ ਗੱਲ ਨਹੀਂ, ਫਿਰ ਵਿਰੋਧ ਕਰਾਂਗੇ ਤਾਂ ਸਾਰੀਆਂ ਸੀਟਾਂ ਸਹੀ ਕਰਾਂਗੇ।
ਹੋਰ ਵੀ ਗੱਲ ਅੱਗੇ ਚਲੀ ਗਈ। ਇੱਕ ਸੁਜੈਸ਼ਨ ਤਾਂ ਇਹ ਸੀ।
ਠੀਕ ਹੈ।
ਦੂਸਰੀ ਸੀ ਕਿ ਸੁਖਦੇਵ ਆਪਣੇ ਪਰਮਿੰਦਰ ਢੀਂਡਸਾ ਕੋਰ ਕਮੇਟੀ ਦੇ ਮੈਂਬਰ ਹੈਗੇ ਆ, ਉਹ ਕੋਰ ਕਮੇਟੀ ਤੋਂ ਰਿਜ਼ਾਈਨ ਕਰ ਦੇਣ ਇੱਕ ਦੋ ਦਿਨਾਂ ਦੇ ਵਿੱਚ।
ਜੀ,
ਤੇ ਤੀਸਰੀ ਗੱਲ ਬਹੁਤ ਇੰਪੋਰਟੈਂਟ ਸੀਗੀ ਵੀ ਸੁਖਦੇਵ ਸਿੰਘ ਢੀਂਡਸਾ ਪਾਰਟੀ ਦੇ ਸਰਪ੍ਰਸਤ ਹੈਗੇ ਆ।
ਬਿਲਕੁਲ।
ਤੇ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਚਿੱਠੀ ਲਿਖਣ ਕਿ ਜਿਹੜੇ ਪਾਰਟੀ ਤੋਂ ਗਲਤੀਆਂ ਤੇ ਗੁਨਾਹ ਹੋਏ ਪਹਿਲਾਂ ਪਿਛਲੇ ਦਸ ਸਾਲ ਦੇ ਵਿੱਚ, ਉਹਨਾਂ ਲਈ ਸਾਨੂੰ ਮਾਫੀ ਦਿੱਤੀ ਜਾਵੇ।
ਹਾਂ
ਤੇ ਇਹ ਇਹ ਗੱਲ ਤਾਂ ਉੱਠੀ, ਇਹ ਗੱਲ ਸਾਹਮਣੇ ਆਈ ਕਿ ਜਦੋਂ ਢੀਂਡਸਾ ਜੀ ਨੇ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਲੜਾਈ ਸੀ ਤੇ ਜਿਹੜੀ ਇਹਨਾਂ ਦੀ ਗੱਲਬਾਤ ਸੁਖਦੇਵ ਸਿੰਘ ਆਪਣੇ ਸੁਖਬੀਰ ਜੀ ਨਾਲ ਹੋਈ ਸੀ, ਇਹਨਾਂ ਦੀ ਸੁਜੈਸ਼ਨ ਸੀਗੀ ਕਿ ਤੁਸੀਂ ਫਾਰਮਲੀ ਮਾਫੀ ਮੰਗੋ ਚਿੱਠੀ ਲਿਖ ਕੇ।
ਜੀ, ਅੱਛਾ।
ਸੁਖਬੀਰ ਜੀ ਨੇ ਉਹ ਗੋਲ-ਮੋਲ ਮਾਫੀ ਮੰਗ ਲਈ। ਇਹ ਤਾਂ ਪਹਿਲਾਂ ਸਾਰਿਆਂ ਨੂੰ ਸਾਡੇ ਕੋਲੇ ਗੱਲ ਆ ਗਈ ਸੀ ਵੀ ਸੁਖਬੀਰ ਜੀ ਮਾਫੀ ਮੰਗਣਗੇ, ਢੀਂਡਸਾ ਜੀ ਦੇ ਕਹਿਣ ਤੇ ਮੰਗਣਗੇ। ਉਹ ਉਹ ਗੋਲ-ਮੋਲ ਮਾਫੀ ਸੀਗੀ ਜਿਹਦੀ ਜਿਹੜੀ ਸਿਸਟਮ ਹੈ ਉਹਦੇ ਵਿੱਚ ਕੋਈ ਅਹਿਮੀਅਤ ਨਹੀਂ ਹੈ।
ਹੂੰ ਠੀਕ ਹੈ।
ਤੋ ਇਹਨਾਂ ਨੇ ਫਿਰ ਕਿਹਾ ਜਦੋਂ ਪਾਰਟੀ ਰਲੇਵਾ ਹੋ ਗਿਆ ਭਾਈ ਕਿ ਤੁਸੀਂ ਚਿੱਠੀ ਲਿਖ ਕੇ ਫਾਰਮਲੀ ਜਿਹੜੀ ਆਪਣੀ ਪਹਿਲੀ ਗੱਲ ਹੋਈ ਸੀ ਉਹ ਮਾਫੀ ਮੰਗੋ। ਉਹ ਸੁਖਬੀਰ ਜੀ ਬੈਕ ਆਊਟ ਕਰ ਗਏ ਇਸ ਗੱਲ ਤੇ। ਇਹ ਜਿੰਨੀ ਕੁ ਜਾਣਕਾਰੀ ਆ ਰਹੀ।
ਅੱਛਾ।
ਹਾਂ, ਤੇ ਫਿਰ ਗੱਲ ਉੱਠੀ ਕੱਲ ਮੀਟਿੰਗ ਦੇ ਵਿੱਚ ਵੀ ਹੁਣ ਢੀਂਡਸਾ ਜੀ ਚਿੱਠੀ ਲਿਖਣ, ਸਰਪ੍ਰਸਤ ਦੇ ਤੌਰ ਤੇ ਉਹ ਚਿੱਠੀ ਲਿਖਣ ਕਿ ਸਾਥੋਂ ਗਲਤੀਆਂ ਹੋ ਜਾਂਦੀਆਂ ਤੇ ਸਾਨੂੰ ਮਾਫੀ ਦਿੱਤੀ ਜਾਵੇ।
ਹੂੰ ਅੱਛਾ।
ਸੋ ਇਹ ਤਿੰਨ ਗੱਲਾਂ ਕੱਲ ਸਾਹਮਣੇ ਆਈਆਂ ਤੇ ਨਾਲ ਇੱਕ ਸੈਕਸ਼ਨ ਦਾ ਜਿਵੇਂ ਬਲਦੇਵ ਮਾਨ ਹੋਰੀ ਤੇ ਇਹ ਸੀਗੇ ਲੋਕ, ਇਹਨਾਂ ਦੀ ਓਪੀਨੀਅਨ ਸੀ ਕਿ ਉਹਨਾਂ ਇਹਨਾਂ ਨੇ ਗਰਮੀ ਘੱਟ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਪੋਜ਼ਿਟਿਵ ਥੋੜਾ ਜਿਹਾ ਇੰਪੈਕਟ ਲਿਆਉਣ ਦੀ ਕੋਸ਼ਿਸ਼ ਕੀਤੀ ਵੀ ਸ਼ੋ ਡਾਊਨ ਆਪਾਂ ਅਵੋਇਡ ਕਰੀਏ, ਫਿਰ ਵੀ ਆਪਣਾ ਅਕਾਲੀ ਦਲ ਹੈਗਾ
ਅੱਛਾ।
ਜੀ। ਤੇ ਅਕਾਲੀ ਦਲ ਸਾਰੀ ਗੱਲ ਦੇ ਵਿੱਚ ਕਮਜ਼ੋਰ ਤਾਂ ਪਹਿਲਾਂ ਹੀ ਹੋਇਆ ਹੋਇਆ, ਹੁਣ ਤਾਂ ਅਸੀਂ ਵੀ ਇਹਨੂੰ ਰਿਵਾਈਵ ਕਿਵੇਂ ਕਰਨਾ, ਗੱਲ ਉੱਥੇ ਹੀ ਫਿਰ ਚਲੀ ਜਾਣੀ ਹੈ।
ਹੂੰ ਜੀ
ਮਸਲਾ ਤਾਂ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਤਰਜਮਾਨ ਪਾਰਟੀ ਸੀਗੀ, ਕਿੰਨੀ ਕੁ ਦੇ ਇਹ ਕਮਜ਼ੋਰ ਕੀਤੀ ਜਾ ਸਕਦੀ ਹੋਏਗੀ।
ਜੀ।
ਸੋ ਉਹ ਦੋਵੇਂ ਓਪੀਨੀਅਨ ਸੀਗੇ। ਇਸੇ ਕਰਕੇ ਮੇਰੇ ਖਿਆਲ ਦੇ ਵਿੱਚ ਹੁਣ ਇੱਕ ਵਾਈਡਰ ਮੀਟਿੰਗ ਬੁਲਾਈ ਗਈ ਹੈ ਵੀ ਜਿਹੜਾ ਫਾਈਨਲ ਫੈਸਲਾ ਲੈਣਾ ਹੈ ਉੱਥੇ ਲਿਆ ਜਾਵੇ। ਲੇਕਿਨ ਪ੍ਰੈਸ ਨੋਟ ਦੇ ਹਿਸਾਬ ਤੇ ਜਾਂ ਜਿਹੜੀ ਕੱਲ ਸੁਖਬੀਰ ਜੀ ਨਾਲ ਮੀਟਿੰਗ ਹੋਈ ਹੈ ਢੀਂਡਸਾ ਜੀ ਦੀ, ਉਹਦਾ ਗੱਲ ਬੜੀ ਕਲੀਅਰ ਹੈ ਵੀ ਲਾਈਨ ਖਿੱਚੀ ਗਈ। ਅੱਗੇ ਤਾਂ ਸਿਰਫ ਲਾਈਨ ਖਿੱਚੀ ਗਈ, ਹੁਣ ਫੈਸਲਾ ਇਹ ਕਰਨਾ ਹੈ ਕਿ ਅਗਲਾ ਸਟੈਪ ਕੀ ਹੋਣਾ ਚਾਹੀਦਾ ਤੇ ਕਿਵੇਂ ਇਸ ਲਾਈਨ ਨੂੰ ਇੰਪਲੀਮੈਂਟ ਕਰਨਾ।
ਹਾਂ, ਲਾਈਨ ਜੀ
ਇਨ ਬਰੀਫ ਇਸ ਵੇਲੇ ਸਿਚੁਏਸ਼ਨ ਇਹ ਹੈ।
ਜੀ ਇਹਦਾ ਮਤਲਬ ਸਥਿਤੀ ਬਹੁਤ ਤਲਖ ਹੈ। ਮੈਂ ਇੱਕ ਦੂਜਾ ਐਂਗਲ ਤੁਹਾਡੇ ਤੋਂ ਸਮਝਣਾ ਚਾਹੂੰਗਾ, ਕਿਉਂਕਿ ਜੇਕਰ ਇਹ ਖਬਰ ਸਾਡੇ ਕੋਲ ਹੈ, ਜਿਹੜੇ ਲੋਕ ਅੰਦਰ ਮੀਟਿੰਗ ਸੀ ਉਹਨਾਂ ਦੇ ਵਿੱਚੋਂ ਕੁਝ ਲੋਕ ਐਸੇ ਵੀ ਗਏ ਹੋਣਗੇ ਜਿਹੜੇ ਦੋਨੇ ਪਾਸੇ ਵੀ ਰੱਖਦੇ ਹੋਣਗੇ, ਔਰ ਇਹਦਾ ਮਤਲਬ ਹੈ ਕਿ ਸੁਖਬੀਰ ਸਿੰਘ ਬਾਦਲ ਕੋਲ ਅੰਦਰ ਜੋ ਕੁਝ ਹੋਇਆ ਅੱਖਰ ਅੱਖਰ ਉਹਦੀ ਰਿਪੋਰਟ ਹੋਊਗੀ। ਜੇਕਰ ਉਹਨਾਂ ਨੂੰ ਇਹ ਲੱਗਿਆ ਕਿ ਕਿਸੇ ਮੌਕੇ ਤੇ ਸਾਡੀ ਕਿਰਕਰੀ ਹੋ ਸਕਦੀ ਹੈ, ਪਰਮਿੰਦਰ ਕੋਰ ਕਮੇਟੀ ਛੱਡ ਸਕਦੇ ਆ, ਢੀਂਡਸਾ ਸਾਹਿਬ ਕੋਈ ਸਖਤ ਐਕਸ਼ਨ ਲੈ ਸਕਦੇ ਆ ਬਤੌਰ ਅਕਾਲੀ ਲੀਡਰ, ਐਜ ਅ ਸਰਪ੍ਰਸਤ, ਐਜ ਅ ਪੈਟਰਨ, ਤਾਂ ਉਹ ਇਸ ਤੋਂ ਪਹਿਲਾਂ ਉਹ ਵੀ ਆਪਣਾ ਕੋਈ ਫੈਸਲਾ ਲੈ ਸਕਦੇ ਜੀ। ਅਕਾਲੀ ਦਲ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਕਿਤੇ ਪਰਮਿੰਦਰ ਢੀਂਡਸਾ ਨੂੰ ਵੀ ਹਟਾ ਦੇਣ ਜਾਂ ਉਹ ਢੀਂਡਸਾ ਸਾਹਿਬ ਬਾਰੇ ਕੋਈ ਫੈਸਲਾ ਲੈ ਦੇਣ। ਤੁਹਾਨੂੰ ਲੱਗਦਾ ਕਿ ਜੇ ਤਲਖੀ ਦਾ ਪੱਧਰ, ਜੇ ਸੁਖਬੀਰ ਜੀ ਕੱਲ ਕੋਈ ਬਹੁਤ ਜ਼ਿਆਦਾ ਵਿਸ਼ਵਾਸ ਨਾਲ ਉੱਥੋਂ ਨਹੀਂ ਮੁੜੇ, ਉਸ ਘਰ 'ਚ ਬਹੁਤੀ ਗੱਲਬਾਤ ਆਪਸ ਵਿੱਚ ਅੱਗੇ ਨਹੀਂ ਵਧੀ, ਬੇਭਰੋਸਗੀ ਬਣੀ ਰਹੀ ਔਰ ਫਰੂਟਫੁਲ ਨਹੀਂ ਰਹੀ ਮੀਟਿੰਗ, ਤਾਂ ਇਹਦਾ ਮਤਲਬ ਅਕਾਲੀ ਦਲ ਦੇ ਅੰਦਰ ਵੀ ਤਾਂ ਇਹ ਗੱਲ ਚੱਲ ਰਹੀ ਹੋਊਗੀ ਕਿ ਇਸ ਤੋਂ ਪਹਿਲਾਂ ਕਿ ਉਹ ਕੋਈ ਨੁਕਸਾਨ ਕਰਨ ਵੱਡਾ, ਅਸੀਂ ਕਿਉਂ ਨਾ ਕੋਈ ਫੈਸਲਾ ਲੈ ਲਈਏ। ਤੁਹਾਨੂੰ ਲੱਗਦਾ ਇੰਜ ਦੀਆਂ ਸੰਭਾਵਨਾਵਾਂ ਵੀ ਹੋ ਸਕਦੀਆਂ?
ਮੈਂ ਨੁਕਸਾਨ ਨਹੀਂ ਕਹਿੰਦਾ, ਟੈਕਟਿਕਸ ਹੁੰਦੇ ਆ।
ਹਾਂਜੀ।
ਮੈਂ ਦੇਖੋ, ਅਕਾਲੀ ਦਲ ਇਸ ਵੇਲੇ ਪਰਿਵਾਰਕ ਪਾਰਟੀ ਹੈ।
ਜੀ।
ਇਹ ਬਣੀ ਸੀ ਪਾਰਟੀ ਸਿੱਖਾਂ ਦੀ ਤਰਜਮਾਨ ਪਾਰਟੀ। ਅੱਜ ਦੀ ਤਰੀਕ ਦੇ ਵਿੱਚ ਅੱਜ ਜੋ ਕੁਝ ਹੋ ਰਿਹਾ ਦੋ ਤਿੰਨ ਦਿਨ ਤੋਂ, ਮਤਲਬ ਇਹ ਤਾਂ ਮੋਹਰ ਲੱਗ ਗਈ ਨਾ ਵੀ ਪਰਿਵਾਰਕ ਪਾਰਟੀ ਹੈ। ਜੇ ਸਰਪ੍ਰਸਤ ਨਾਲ ਵੀ ਉਹਨਾਂ ਦੇ ਜ਼ਿਲ੍ਹੇ ਬਾਰੇ ਵੀ ਗੱਲ ਨਹੀਂ ਕਰਨੀ ਪਾਰਟੀ ਦੇ ਪ੍ਰਧਾਨ ਨੇ, ਤੇ ਇਸ ਤੋਂ ਵੱਡੀ ਐਗਜ਼ਾਮਪਲ ਪਰਿਵਾਰਕ ਪਾਰਟੀ ਦੀ ਕੀ ਹੋ ਸਕਦੀ ਹੈ?
ਜੀ।
ਮੈਂ ਇਹਦੇ ਬਾਰੇ ਪਰਿਵਾਰ ਪਾਰਟੀ ਬਣਨ ਦੇ ਵਿੱਚ ਮੈਂ ਸੁਖਬੀਰ ਸਿੰਘ ਬਾਦਲ ਨੂੰ ਕਦੇ ਵੀ ਜ਼ਿੰਮੇਦਾਰ ਨਹੀਂ ਠਹਿਰਾਉਂਦਾ ਹੁੰਦਾ, ਕਿਉਂਕਿ ਇਹ ਉੱਨੀ ਸੌ ਅਠਾਨਵੇਂ ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਸ਼ੁਰੂ ਹੋ ਗਿਆ ਸੀ ਟ੍ਰੈਂਡ।
ਜੀ।
ਰਾਦਰ ਸਤਾਨਵੇਂ ਦੇ ਵਿੱਚ ਜਦੋਂ ਉਹ ਮੁੱਖ ਮੰਤਰੀ ਬਣੇ, ਉਹਨਾਂ ਨੇ ਪ੍ਰਧਾਨਗੀ ਨਹੀਂ ਸੀ ਛੱਡੀ ਪਾਰਟੀ ਦੀ, ਕਦੇ ਵੀ ਨਹੀਂ ਛੱਡੀ। ਹਾਂਜੀ, ਤੇ ਉਹ ਇਹ ਪਰਿਵਾਰ ਦੇ ਵਿੱਚ ਰਹਿ ਗਈ ਪ੍ਰਧਾਨਗੀ। ਇਹ ਪਰਿਵਾਰਕ ਪਾਰਟੀ ਜਦੋਂ ਗੁਰਚਰਨ ਸਿੰਘ ਟੌਹੜਾ ਨੇ ਅਠਾਨਵੇਂ ਦੇ ਵਿੱਚ ਕਿਹਾ ਸੀਗਾ ਆਦਮਪੁਰ ਬਾਈ ਇਲੈਕਸ਼ਨ ਹਾਰਨ ਤੋਂ ਬਾਅਦ ਨਵੰਬਰ ਦੇ ਵਿੱਚ ਕਿ ਬਾਦਲ ਸਾਹਿਬ ਐਕਟਿੰਗ ਪ੍ਰਧਾਨ ਤਾਂ ਘੱਟੋ ਘੱਟ ਲਾਈ ਲਓ ਪਾਰਟੀ ਦਾ,
ਜੀ।
ਕਿ ਸੀਐਮ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ ਪਾਰਟੀ ਦੇਖਣ ਦਾ। ਨੰਬਰ ਦੋ, ਅਕਾਲੀ ਦਲ ਨੂੰ ਪਾਰਟੀ ਐਸੀ ਹੈ, ਇਹਦਾ ਤਾਂ ਟੱਕਰਾ ਹੁੰਦਾ ਰਹਿੰਦਾ ਕੇਂਦਰ ਨਾਲ, ਤੁਸੀਂ ਥੋੜੀ ਧਰਨਾ ਮਾਰਨ ਜਾਓਗੇ, ਧਰਨਾ ਮਾਰਨ ਤਾਂ ਪਾਰਟੀ ਜਾਏਗੀ ਜਾਂ ਐਜੀਟੇਸ਼ਨ ਤਾਂ ਪਾਰਟੀ ਲਾਂਚ ਕਰੇਗੀ।
ਹੂੰ। ਜੀ।
ਬਾਦਲ ਸਾਹਿਬ ਮੰਨੇ ਨਹੀਂ ਸੀ, ਉਲਟਾ ਟੌਹੜਾ ਸਾਹਿਬ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਸੀਗਾ।
ਜੀ।
ਹਾਂਜੀ, ਸੋ ਉਦੋਂ ਪਾਰਟੀ ਪਰਿਵਾਰਕ ਬਣ ਗਈ, ਹੁਣ ਤਾਂ ਮੋਹਰ ਲੱਗ ਗਈ। ਇਹ ਹੁਣ ਸਾਰਿਆਂ ਨੂੰ ਸਮਝ ਹੈਗੀ ਇਸ ਚੀਜ਼ ਦੀ। ਹੁਣ ਜੇ ਪਰਿਵਾਰਕ ਪਾਰਟੀ ਹੈਗੀ ਤੇ ਸੁਖਬੀਰ ਜੀ ਨੇ ਕਿਸੇ ਨੂੰ ਪੁੱਛ ਕੇ ਐਕਸ਼ਨ ਥੋੜੀ ਲੈਣਾ, ਉਹ ਤਾਂ ਇੱਕ ਸਟੇਟਮੈਂਟ ਇਸ਼ੂ ਕਰਨੀ ਹੈ ਜਾਂ ਟਵਿੱਟਰ ਤੇ ਪਾਉਣਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਸਰਪ੍ਰਸਤੀ ਤੋਂ ਲਾਤਾ।
ਜੀ।
ਅਪਾਰਟ ਵੀ ਤਾਂ ਐਵੇਂ ਹੀ ਕੀਤਾ ਸੀਗਾ,
ਹੂੰ।
ਜਿਵੇਂ ਉਹ ਪਾਰਟ ਕੀਤਾ ਤੇ ਉਸ ਤਰ੍ਹਾਂ ਹੀ ਲਾਹ ਦੇਣਗੇ। ਤੇ ਮੈਂ ਇਹਨੂੰ ਰੂਲ ਆਊਟ ਨਹੀਂ ਕਰਦਾ।
ਜੀ।
ਇਸ ਚੀਜ਼ ਨੂੰ ਜੀ। ਸੋ ਇੱਕ ਦੋ ਦਿਨ ਦੇ ਵਿੱਚ ਦੇਖਦੇ ਆ ਵੀ ਕਿਹੜਾ ਕੌਣ ਪਹਿਲਾਂ ਸਟੈਪ ਲੈਂਦਾ ਇਸ ਵੇਲੇ। ਤਾਂ ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਕਿ ਰਿਸ਼ਤਾ ਖਤਮ ਹੋ ਗਿਆ,
ਜੀ।
ਤੇ ਜਦੋਂ ਸਾਰਾ ਗੱਲ ਸਿਰੇ ਲੱਗ ਗਈ ਤੇ ਫਿਰ ਨੈਚੁਰਲੀ ਸੁਖਬੀਰ ਜੀ ਦਾ ਰਾਈਟ ਹੈ ਫਿਰ ਅੱਗੇ ਸਟੈਪ ਲੈਣ ਦਾ, ਤੇ ਸਾਰੇ ਅਧਿਕਾਰ ਉਹਨਾਂ ਕੋਲੇ ਵੈਸੇ ਹੀ ਹੈਗੇ, ਪਰਿਵਾਰਕ ਪਾਰਟੀ ਹੈਗੀ, ਉਹਦੇ ਚ ਕੀ ਹੈ?
ਇਹਦੇ ਹੂੰ ਮੈਂ ਜੇ ਇੱਕ ਤੁਸੀਂ ਮੈਨੂੰ ਆਗਿਆ ਦਿਓ ਤਾਂ ਮੈਂ ਸਵਾਲ ਕਰਨਾ ਚਾਹੂੰਗਾ। ਤੁਸੀਂ ਪਰਿਵਾਰ ਦੀ ਗੱਲ ਕੀਤੀ, ਪਰਿਵਾਰਕ ਪਾਰਟੀਆਂ ਦੀ ਗੱਲ ਕੀਤੀ, ਤੇ ਇੱਥੇ ਜਿਹੜੇ ਹੁਣ ਕੈਂਡੀਡੇਟ ਉਤਾਰੇ ਗਏ, ਅਕਾਲੀ ਦਲ ਦਾ ਜ਼ਰੂਰ ਤਰਕ ਹੋਊਗਾ, ਲੀਡਰਾਂ ਦਾ ਵੀ ਤਰਕ ਹੋਊਗਾ ਕਿ ਜਿੰਨੇ ਵੀ ਹੁਣ ਉਤਾਰੇ ਜਾ ਰਹੇ ਲੋਕ ਆ ਉਹ ਉਹ ਪਰਿਵਾਰਵਾਦ ਚੋਂ ਨਹੀਂ ਆ ਰਹੇ। ਜਿਵੇਂ ਆਪਾਂ ਬਠਿੰਡੇ ਦੀ ਗੱਲ ਕਰ ਲਈਏ, ਮਲੂਕਾ, ਇਸੇ ਤਰ੍ਹਾਂ ਅਸੀਂ ਸੋਮ ਪ੍ਰਕਾਸ਼ ਦੀ ਗੱਲ ਕਰ ਲਈਏ, ਪ੍ਰਤਾਪ ਸਿੰਘ ਬਾਜਵਾ ਦੇ ਫਾਦਰ ਸਾਹਿਬ ਪਰਿਵਾਰ, ਤ੍ਰਿਪਤ ਰਜਿੰਦਰ ਬਾਜਵਾ, ਸੁਖਜਿੰਦਰ ਰੰਧਾਵਾ, ਜੇਕਰ ਅਸੀਂ ਹੋਰ ਵੀ ਸਾਰੇ ਕੈਂਡੀਡੇਟ ਵੀ ਟੋਟਲ ਪੰਜਾਬ ਦਾ ਸੀਨ ਹੀ ਪਰਿਵਾਰਵਾਦ ਨਾਲ ਜੁੜਿਆ, ਇਕੱਲਾ ਅਕਾਲੀ ਦਲ ਅਪਵਾਦ ਕਿਉਂ ਹੋਵੇ? ਮੈਂ ਤੁਹਾਡੇ ਕੋਲ ਸਿਰਫ ਇੰਨਾ ਕੁ ਸਮਝਣਾ ਚਾਹੁੰਦਾ ਕਿ ਸਮਾਨਾਂਤਰ ਕੁਝ ਸਵਾਲ ਆਉਂਦੇ ਰਹਿੰਦੇ, ਆਪਾਂ ਉਹਨਾਂ ਨੂੰ ਐਡਰੈਸ ਕਰਦੇ ਚੱਲੀਏ।
ਨਹੀਂ ਬਿਲਕੁਲ, ਹਾਂ
ਪਰਿਵਾਰਕ ਪਾਰਟੀ ਜੇ ਜਿੱਦਾਂ ਬਾਦਲ ਸਾਹਿਬ ਨੇ ਮੁੰਡੇ ਨੂੰ ਅੱਗੇ ਲਿਆਂਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਤੇ ਬਾਕੀਆਂ ਨੇ ਕੋਈ ਘੱਟ ਨਹੀਂ ਕੀਤੀ। ਹਰੇਕ ਪਾਰਟੀ 'ਚ ਤੁਹਾਨੂੰ ਇਸ ਤਰ੍ਹਾਂ ਦੇ ਟ੍ਰੈਂਡ ਸਰ ਮਿਲ ਜਾਣਗੇ ਜੀ, ਉਹ ਕਹਿਣਗੇ
ਨਹੀਂ ਬਿਲਕੁਲ ਬਿਲਕੁਲ ਮਿਲ ਗਏ। ਦੇਖੋ, ਸਭ ਤੋਂ ਪੁਰਾਣੀਆਂ ਪਾਰਟੀਆਂ ਦੋ ਹੈ ਇਸ ਮੁਲਕ ਦੇ ਵਿੱਚ। ਨੰਬਰ ਇੱਕ ਤੇ ਕਾਂਗਰਸ, ਪਰਿਵਾਰਵਾਦ ਪੂਰਾ ਛਾ ਗਿਆ ਤੇ ਪਾਰਟੀ ਦਾ ਅਸ਼ਰ ਕੀ ਹੋਇਆ ਅਲਟੀਮੇਟਲੀ?
ਜੀ।
ਉਹਦਾ ਵੀ ਸ਼ਾਨਾ ਮੱਤਾ ਇਤਿਹਾਸ ਹੈ ਪਾਰਟੀ ਦਾ, ਸਟਰਗਲ ਦਾ, ਫਰੀਡਮ ਸਟਰਗਲ ਦਾ ਜੀ।
ਜੀ
ਦੂਸਰੇ ਨੰਬਰ ਤੇ ਅਕਾਲੀ ਦਲ ਹੈ। ਅਕਾਲੀ ਦਲ ਦਾ ਇਤਿਹਾਸ ਵੀ ਉਸ ਤੋਂ ਵੀ ਜ਼ਿਆਦਾ ਤਿੱਖਾ ਹੈ,
ਜੀ।
ਇਹ ਵੀ ਪਰਿਵਾਰਵਾਦ ਦਾ ਸ਼ਿਕਾਰ ਹੈ। ਮੈਂ ਤੁਸੀਂ ਦੋਵਾਂ ਦੇ ਪਾਰਟੀਆਂ ਦੀ ਗੱਲ ਕੀਤੀ, ਮੈਂ ਦੋਵਾਂ ਦਾ ਜਵਾਬ ਦੇ ਦਿੱਤਾ।
ਜੀ।
ਜਿਹੜੀ ਨਵੀਆਂ ਪਾਰਟੀਆਂ ਬਣਦੀਆਂ ਉਹ ਵੀ ਪਰਿਵਾਰਵਾਦ ਦਾ ਸ਼ਿਕਾਰ ਹੈ। ਬੀਜੇਪੀ, ਮੋਦੀ ਜੀ ਇਹਨਾਂ ਲਗਾਤਾਰ ਨਾਰਾ ਮਾਰਦੇ ਆ ਰਹੇ ਸੀਗੇ ਪਰਿਵਾਰਵਾਦ ਪਰਿਵਾਰਵਾਦ, ਇਹਨਾਂ ਦੀ ਪਾਰਟੀ ਦੀ ਵੀ ਪਰਿਵਾਰਵਾਦ ਦਾ ਸ਼ਿਕਾਰ ਹੋ ਚੁੱਕੀ ਹੈ।
ਹੂੰ ਜੀ।
ਆਪਣੇ ਸਾਹਮਣੇ ਹੈ ਹੁਣ ਜਿਹੜੀਆਂ ਟਿਕਟਾਂ ਦਿੱਤੀਆਂ ਦਿੱਤੀਆਂ ਗਈਆਂ ਹੈ, ਪਰਿਵਾਰਵਾਦ ਦੇ ਵਿੱਚ ਦਿੱਤੀਆਂ ਗਈਆਂ ਬਹੁਤ ਟਿਕਟਾਂ ਤੁਹਾਨੂੰ ਮਿਲ ਐਗਜ਼ਾਮਪਲ ਮਿਲ ਜਾਣਗੀਆਂ।
ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਲੜ ਰਹੇ ਆ, ਜਿੱਥੇ ਜਿਹੜੇ ਬੰਨੇ ਵੀ ਝਾਤੀ ਮਾਰਦੇ ਸਾਰੇ ਪਰਿਵਾਰ ਦੇ ਵਿੱਚੋਂ ਹੀ ਲੋਕ ਆ ਰਹੇ ਹਨ ਜੀ।
ਆ ਰਹੇ ਪਰਿਵਾਰ ਸਾਰਿਆਂ ਦੀ ਸਮੱਸਿਆ ਹੈ। ਹੁਣ ਫਰਕ ਕੀ ਹੈ ਅਕਾਲੀ ਦਲ ਤੇ ਬਾਕੀ ਪਾਰਟੀਆਂ ਦਾ? ਤੁਸੀਂ ਜਿਹੜਾ ਸਵਾਲ ਪੁੱਛਣਾ ਚਾਹੁੰਦੇ ਮੈਂ ਉਹ ਜਵਾਬ ਦਿੰਦਾ। ਅਕਾਲੀ ਦਲ ਤੇ ਕਾਂਗਰਸ ਸਧਾਰਨ ਪਾਰਟੀਆਂ ਨਹੀਂ ਸੀ। ਅਕਾਲੀ ਦਲ ਸਿੱਖਾਂ ਦੀ ਤਰਜਮਾਨ ਪਾਰਟੀ ਸੀ ਤੇ ਸਿੱਖਾਂ ਦੇ ਸਾਰੇ ਸੰਘਰਸ਼ ਇਸ ਪਾਰਟੀ ਨੇ ਹੀ ਲੜੇ, ਹੁਣ ਤੱਕ ਲੜਦੀ ਆ ਰਹੀ। ਸਤਾਨਵੇਂ ਤੋਂ ਪਹਿਲਾਂ ਤੱਕ ਇਹ ਪਾਰਟੀ ਸਿੱਖਾਂ ਦੇ ਮਸਲੇ ਤੇ ਸੰਘਰਸ਼ ਕਰਦੀ ਆ ਰਹੀ ਸੀ। ਇਹ ਫਰਕ ਹੈ ਰੰਧਾਵਾ ਜੀ, ਜਿਹੜੀ ਪਾਰਟੀ ਦਾ ਇਤਿਹਾਸ ਹੋਵੇ, ਜਦੋਂ ਤੁਸੀਂ ਉਹਨੂੰ ਪਰਿਵਾਰਕ ਪਾਰਟੀ ਬਣਾਉਂਦੇ ਆ ਫਿਰ ਕੁਐਸਚਨ ਉੱਠਣਗੇ, ਤੇ ਬੜਾ ਸਿਸਟਮੈਟਿਕਲੀ ਬਣਾਇਆ ਗਿਆ। ਇਹ ਨਹੀਂ ਵੀ ਇਕੱਲਾ ਬਾਦਲ ਬਾਦਲ ਪਰਿਵਾਰ ਨੇ ਟੇਕ ਓਵਰ। ਜਦੋਂ ਬਾਦਲ ਪਰਿਵਾਰ ਨੇ ਟੇਕ ਓਵਰ ਕਰਨਾ ਸੀਗਾ, ਉਹਦੇ ਚ ਇੱਕ ਸਟ੍ਰੈਟਜੀ ਨਜ਼ਰ ਆਉਂਦੀ ਹੈ। ਤੁਸੀਂ ਸਾਰਾ ਚੱਕ ਕੇ ਦੇਖੋ ਬਈ ਕਿਵੇਂ ਹਰ ਇੱਕ ਲੀਡਰ ਦੇ ਬੱਚੇ ਨੂੰ ਐਡਜਸਟ ਕੀਤਾ ਗਿਆ।
ਜੀ।
ਯੂਥ ਅਕਾਲੀ ਟੌਹੜਾ ਸਾਹਿਬ ਦਾ ਤਾਂ ਪਰਿਵਾਰ ਹੈ ਨਹੀਂ ਸੀ ਨਾ।
ਟੌਹੜਾ ਸਾਹਿਬ, ਤਲਵੰਡੀ ਸਾਹਿਬ,
ਟੌਹੜਾ ਸਾਹਿਬ ਤਾਂ ਮੈਂ ਮੈਂ ਆ ਰਿਹਾ ਮੈਂ ਉਸੇ ਮੈਂ ਆ ਰਿਹਾ ਉਸੇ ਗੱਲ ਤੇ।
ਨਹੀਂ, ਉਹਨਾਂ ਦੇ ਜਵਾਈ ਨੂੰ। ਹਾਂਜੀ
ਟੌਹੜਾ ਸਾਹਿਬ ਬਾਅਦ ਦੇ ਵਿੱਚ ਕਹਿੰਦੇ ਹੁੰਦੇ ਸੀਗੇ, ਕਹਿੰਦੇ ਜਿਸ ਦਿਨ ਮੈਂ ਆਪਣੇ ਜਵਾਈ ਵਾਸਤੇ ਟਿਕਟ ਲੈਣ ਵਾਸਤੇ ਪ੍ਰਕਾਸ਼ ਸਿੰਘ ਬਾਦਲ ਕੋਲ ਗਿਆ, ਉਸ ਦਿਨ ਮੇਰੀ ਅੱਖ ਹਮੇਸ਼ਾ ਵਾਸਤੇ ਨੀਵੀਂ ਹੋ ਗਈ ਸੀ।
ਜੀ, ਪਰ ਕੀਤਾ ਤਾਂ ਹੈ ਨਾ
ਉਹ ਇਹ ਗੱਲ ਹਾਂ ਕਿ ਬਿਲਕੁਲ ਬਿਲਕੁਲ ਹਾਂਜੀ। ਕਹਿੰਦੇ ਵੀ ਉਸ ਤੋਂ ਬਾਅਦ ਸਾਰੇ ਹੀ, ਮੈਂ ਕਹਿ ਰਿਹਾ ਸਾਰਿਆਂ ਨੂੰ ਸਿਸਟਮੈਟਿਕਲੀ ਲਿਆਂਦਾ ਗਿਆ।
ਤਲਵੰਡੀ ਸਾਹਿਬ। ਹਾਂਜੀ, ਉਸ ਤੋਂ ਬਾਅਦ ਅਗਲੀ ਕਤਾਰ 'ਚ ਸਰ ਢੀਂਡਸਾ ਪਰਿਵਾਰ ਆਉਂਦਾ।
ਨਹੀਂ ਸਾਰੇ ਆਉਂਦੇ, ਮੈਂ ਕਹਿ ਰਿਹਾ ਪਹਿਲਾਂ ਸਾਰੇ ਯੂਥ ਅਕਾਲੀ ਦਲ ਦੇ ਵਿੱਚ ਲਿਆਂਦੇ ਗਏ।
ਹਾਂਜੀ
ਉਹ ਹੁਣ ਪ੍ਰੈਸ ਨੋਟ ਨਹੀਂ ਮਿਲਦਾ ਕਿਤੇ, ਮੈਂ ਵੀ ਨਹੀਂ ਕਦੇ ਸਾਂਭ ਕੇ ਰੱਖਿਆ ਵੀ ਇਹਦੇ ਲੋੜ ਕੀ ਹੈਗੀ ਹੈ। ਉਹ ਜਦੋਂ ਪ੍ਰੈਸ ਨੋਟ ਇਸ਼ੂ ਹੋਇਆ, ਹਰ ਪਰਿਵਾਰ ਦਾ ਲੀਡਰ ਦਾ ਬੱਚਾ ਯੂਥ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ, ਆਫਿਸ ਬੇਅਰਰ ਬਣਾਇਆ ਗਿਆ ਸੀਗਾ। ਉਸ ਦਿਨ ਗੱਲ ਬੜੀ ਕਲੀਅਰ ਹੋ ਗਈ ਸੀਗੀ ਕਿ ਇੱਥੇ ਹੁਣ ਸਟ੍ਰੈਟਜੀ ਕੀ ਹੈ। ਮਤਲਬ ਉਹ ਬੇਸਿਕ ਹੈ ਪ੍ਰੈਸ ਨੋਟ, ਉਹ ਜਿਹੜੀ ਰੀਆਰਗੇਨਾਈਜੇਸ਼ਨ ਸੀ ਨਾ ਯੂਥ ਅਕਾਲੀ ਦਲ ਦੀ, ਉਹ ਉੱਥੋਂ ਸ਼ੁਰੂ ਹੁੰਦੀ ਹੈ।
ਜੀ, ਹੂੰ
ਉਹ ਸਾਰਿਆਂ ਨੂੰ ਹੀ ਅਲਟੀਮੇਟਲੀ ਜਿਵੇਂ ਲੱਤ ਵਰਤਾ ਵੀ ਕਾਲੇ ਕਰ ਦਿੱਤਾ ਗਿਆ ਤਾਂ ਉੱਥੋਂ ਸ਼ੁਰੂ ਹੁੰਦਾ। ਪਰ ਸਾਰੇ ਸਟੇਜ ਦਾ ਪਰਿਵਾਰਵਾਦ ਦਾ ਸ਼ਿਕਾਰ ਹੋ ਗਏ। ਹੁਣ ਸਾਰੀ ਪਾਵਰ ਇੱਕ ਪਰਿਵਾਰ ਦੇ ਹੱਥ ਦੇ ਵਿੱਚ। ਹੁਣ ਫਰਕ ਇਹ ਹੈ, ਇਹਨਾਂ ਪਰਿਵਾਰਾਂ ਕੋਲੇ ਪਾਵਰ ਨਹੀਂ ਹੈ।
ਜੀ
ਅੱਗੇ ਇਹਨਾਂ ਲੀਡਰਾਂ ਕੋਲੇ ਪਾਵਰ ਹੁੰਦੀ ਸੀਗੀ ਸਾਰਿਆਂ ਕੋਲ।
ਜੀ, ਹੂੰ
ਜੇ ਜਗਤਾ ਜਗਦੇਵ ਸਿੰਘ ਤਲਵੰਡੀ ਪਾਰਟੀ ਪ੍ਰਧਾਨ ਸੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਤਿੰਨੇ ਬਰਾਬਰ ਦੇ ਲੀਡਰ ਹੁੰਦੇ ਸੀ। ਇਹ ਫਰਕ ਹੈ।
ਬਿਲਕੁਲ,
ਜਦੋਂ ਜਦੋਂ ਬੱਚੇ ਵਿੱਚ ਆ ਗਏ, ਇਹ ਜਿਹੜੀ ਬਰਾਬਰਤਾ ਸੀ ਇਹ ਰੰਧਾਵਾ ਜੀ ਉਹ ਖਤਮ ਹੋ ਗਈ।
ਹੂੰ
ਉਹਦੇ ਪਾਰਟੀ ਡੈਮੇਜ ਦੀ ਲਾਗਰਨ ਹੋਈ ਹੈ। ਔਰ ਸਿੱਖਾਂ ਦੀ ਤਰਜਮਾਨ ਪਾਰਟੀ ਦਾ ਪਰਿਵਾਰਕ ਪਾਰਟੀ ਬਣਨਾ, ਇਹ ਤੁਸੀਂ ਦੇਖ ਲਓ ਵੀ ਇਹਦਾ ਰਿਜ਼ਲਟ ਕੀ ਅਸਰ ਕੀ ਹੋ ਸਕਦਾ।
ਕੁੱਲ ਮਿਲਾ ਕੇ ਆਪਾਂ ਹੁਣ ਇਸ ਜਗ੍ਹਾ ਤੇ ਖੜੇ ਹਾਂ ਕਿ ਜਿਹੜੇ ਇਹ ਕੱਲ੍ਹ ਦੇ ਸਾਰੇ ਵਰਤਾਰੇ ਨੇ, ਇਹ ਜਿੰਨੀਆਂ ਘਟਨਾਵਾਂ ਵਾਪਰੀਆਂ ਨੇ, ਇਸ ਤੋਂ ਬਾਅਦ ਅਕਾਲੀ ਸੰਕਟ ਸੰਘਣਾ ਹੋਊਗਾ। ਜਿਹੜੇ ਵੀ ਨਾਰਾਜ਼ ਹੋਣਗੇ ਉਹ ਉਹਨਾਂ ਨੂੰ ਫਿਰ ਇੱਕ ਗਰੁੱਪ ਮਿਲ ਗਿਆ। ਢੀਂਡਸਾ ਸਿਆਸੀ ਤੌਰ ਤੇ ਲਗਭਗ ਮੈਨੂੰ ਲੱਗਦਾ ਕਿ ਇੱਕ ਬਿਲਕੁਲ ਕਾਲੇ ਦੌਰ 'ਚ ਦਾਖਲ ਹੋਣ ਵਾਲੇ ਸੀਗੇ। ਢੀਂਡਸਾ ਪੂਰੀ ਤਰ੍ਹਾਂ ਸਿਆਸਤ ਦੇ ਵਿੱਚ ਹਾਸ਼ੀਏ ਤੇ ਜਾਣ ਵਾਲੇ ਸੀਗੇ। ਪਰਮਿੰਦਰ ਬੇਸ਼ੱਕ ਕੁਝ ਨਾ ਕੁਝ ਸਰਗਰਮੀ ਰੱਖਦੇ ਤੇ ਲੇਕਿਨ ਇਸ ਤੋਂ ਬਾਅਦ ਉਹ ਫਿਰ ਇੱਕ ਵਾਰੀ ਸੈਂਟਰ ਬਣ ਰਹੇ ਨੇ। ਜੇ ਪੱਚੀ ਤੀਹ ਦੇ ਆਸ-ਪਾਸ ਕੱਲ ਚੰਗੇ ਭਲੇ ਚਿਹਰੇ ਉਹਨਾਂ ਦੇ ਆਸ-ਪਾਸ ਬੈਠੇ ਸੀ ਜਿਹੜੇ ਕਿ ਉਹ ਦੂਰੀ ਬਣਾ ਰਹੇ ਸੀ ਹੌਲੀ-ਹੌਲੀ, ਇਹਦਾ ਮਤਲਬ ਹੈ ਕਿ ਜਿੰਨੀ ਵੀ ਅੰਦਰ ਕੋਈ ਬੇਚੈਨੀ ਹੋਊਗੀ ਉਹਨੂੰ ਰਾਹ ਮਿਲ ਜਾਊਗਾ, ਉਹਨੂੰ ਇੱਕ ਰਸਤਾ ਮਿਲ ਜਾਊਗਾ। ਇਸ ਕਰਕੇ ਇਹ ਹੁਣ ਜਿਹਦਾ ਇਹ ਹੈਂਡਲ ਹੋ ਜਾਂਦਾ ਮਾਮਲਾ, ਕਿਉਂਕਿ ਢੀਂਡਸਾ ਸਾਹਿਬ ਦਾ ਆਪਾਂ ਟਰੈਕ ਰਿਕਾਰਡ ਦੇਖਿਆ, ਪਿਛਲੀ ਵਾਰੀ ਜਦੋਂ ਉਹ ਨਾਰਾਜ਼ ਹੋਏ ਸੀ ਤਾਂ ਸਾਰਿਆਂ ਦੇ ਕਹਿਣ ਤੇ ਬਾਦਲ ਸਾਹਿਬ ਵੀ ਉਦੋਂ ਗਏ, ਸੁਖਬੀਰ ਗਏ, ਮਜੀਠੀਆ ਗਏ, ਕਿੰਨੇ ਪੱਧਰਾਂ ਦੇ ਉੱਤੇ ਉਹਨਾਂ ਨੂੰ ਮਨਾਉਣ ਦਾ ਯਤਨ ਹੋਇਆ, ਨਹੀਂ ਸੀ ਮੰਨੇ। ਐਤਕੀ ਤਾਂ ਮੈਨੂੰ ਲੱਗਦਾ ਅੱਗੇ ਨਾਲੋਂ ਜ਼ਿਆਦਾ ਉਹਨਾਂ ਦਾ ਦਿਲ ਦੁਖਿਆ। ਤੋ ਇਹ ਇੱਕ ਪਾਵਰ ਸੈਂਟਰ ਅਕਾਲੀ ਪੋਲਿਟਿਕਸ ਵਿੱਚ ਫਿਰ ਬਣੂਗਾ, ਕਿੰਨੀ ਦੇਰ ਕਿੱਥੋਂ ਤੱਕ ਜਾ ਸਕਦਾ ਅੱਗੇ, ਕਿੰਨਾ ਕੁ ਨੁਕਸਾਨ ਕਰ ਸਕਦਾ, ਇਹ ਗੱਲ ਵੱਖਰੀ ਹੈ। ਅਕਾਲੀ ਦਲ ਸੰਕਟ 'ਚ ਆ ਗਿਆ ਜੀ ਇਹਦੇ ਨਾਲ ਫਿਰ।
ਗੱਲ ਤੇ ਇਹ ਹੈ ਕਿ ਜਿਹੜੀ ਆਪਾਂ ਪਰਿਵਾਰਵਾਦ ਦੀ ਗੱਲ ਕਰਦੇ ਹਾਂ, ਤੇ ਢੀਂਡਸਾ ਪਰਿਵਾਰ ਵੀ ਤਾਂ ਹੈ ਨਾ, ਇਹ ਵੀ ਤਾਂ ਉਸੇ ਗੱਲ ਦਾ ਸ਼ਿਕਾਰ ਹੈਗੇ ਆ।
ਹੂੰ ਜੀ।
ਜੇ ਅਸੀਂ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਨੂੰ ਪਰਿਵਾਰਵਾਦ ਦੇ ਤੇ ਬਲੇਮ ਕਰਦੇ ਹਾਂ, ਤੇ ਇਹ ਵੀ ਬਰਾਬਰ ਦੇ ਦੋਸ਼ੀ ਹੈ। ਇਸ ਵੇਲੇ ਇਹ ਵੀ ਪਰਿਵਾਰਵਾਦ ਦੀ ਸਮੱਸਿਆ ਇਹਨਾਂ ਦੀ ਵੀ। ਜਦੋਂ ਬੀਬੀ ਜਗੀਰ ਕੌਰ ਆਏ ਸੀ ਛੱਡ ਕੇ ਪਾਰਟੀ ਨੂੰ, ਉਦੋਂ ਅੰਡਰਸਟੈਂਡਿੰਗ ਇਹ ਸੀ ਕਿ ਉਹਨਾਂ ਨੂੰ ਪ੍ਰਧਾਨਗੀ, ਇਹ ਪ੍ਰਧਾਨਗੀ ਛੱਡ ਦੇਣਗੇ। ਢੀਂਡਸਾ ਜੀ ਨੇ ਵੀ ਨਹੀਂ ਛੱਡੀ।
ਜੀ।
ਜੇ ਉਦੋਂ ਛੱਡ ਦਿੰਦੇ, ਜਦ ਕਿ ਇਹਨਾਂ ਦੀ ਸਿਹਤ ਅਲਾਉ ਨਹੀਂ ਸੀ ਕਰਦੀ, ਬਾਕੀ ਹੋਰ ਕੋਈ ਗੱਲ ਨਹੀਂ, ਮੈਂ ਕਿਸੇ ਹੋਰ ਗੱਲ ਦੇ ਵਿੱਚ ਨਹੀਂ ਪੈਂਦਾ, ਇਹਨਾਂ ਦੀ ਸਿਹਤ ਠੀਕ ਨਹੀਂ ਸੀ ਰਹਿੰਦੀ, ਘੱਟੋ ਘੱਟ ਇਸ ਆਧਾਰ ਤੇ ਇਹ ਪਾਰਟੀ ਦੀ ਪ੍ਰਧਾਨਗੀ ਛੱਡ ਦਿੰਦੇ।
ਜੀ
ਇਹਨਾਂ ਨੇ ਵੀ ਨਹੀਂ ਛੱਡੀ, ਇਹ ਵੀ ਬਰਾਬਰ ਦੇ ਦੋਸ਼ੀ ਹੈ ਸਾਰੀ ਗੱਲ ਤੇ।
ਹੂੰ
ਆ ਆਪਾਂ ਸਾਰਿਆਂ ਨੂੰ ਬਰਾਬਰ ਲੈ ਕੇ ਚੱਲੀਏ।
ਜੀ ਬਿਲਕੁਲ ਠੀਕ ਹੈ, ਕਿਉਂ ਨਹੀਂ।
ਹਾਂਜੀ, ਤੇ ਇਹ ਇਸ ਕਰਕੇ ਜਿਹੜੇ ਪਰਿਵਾਰਵਾਦ ਦੀ ਤੁਸੀਂ ਗੱਲ ਕੀਤੀ, ਮੈਂ ਕਿਸੇ ਨੂੰ ਉਹਦੇ ਤੇ ਮੁਨਫਰੀ ਨਹੀਂ ਕਰਦਾ, ਇਹ ਸਾਰੇ ਬਰਾਬਰ ਦੇ ਹੈ, ਇੱਕੋ ਜਿਹੇ ਪਰਿਵਾਰਵਾਦੀ।
ਹੂੰ
ਸੋ ਸਮੱਸਿਆ ਹੁਣ ਇਹ ਹੈ ਕਿ ਇਹ ਇਹ ਵੀ ਜਿਹੜੀ ਹੁਣ ਕ੍ਰਾਈਸਿਸ ਖੜੀ ਹੋਈ, ਪਰਿਵਾਰਵਾਦ ਦੇ ਵਿੱਚੋਂ ਹੀ ਖੜੀ ਹੋਈ ਹੈ। ਇਹਨਾਂ ਦੇ ਬੇਟੇ ਨੂੰ ਟਿਕਟ ਡਿਨਾਈ ਕੀਤੀ ਗਈ ਹੈ ਨਾ, ਯਾਰਾ ਕਿਸੇ ਹੋਰ ਵਰਕਰ ਨੂੰ ਡਿਨਾਈ ਕੀਤੀ ਗਈ ਹੁੰਦੀ, ਉੱਥੇ ਸਟੈਂਡ ਲਿਆ ਹੁੰਦਾ।
ਜੀ ਬਿਲਕੁਲ ਠੀਕ ਹੈ। ਰੌਲਾ ਰੌਲਾ ਤਾਂ
ਸੋ ਇਹ ਵੀ ਪਰਿਵਾਰ, ਇਹ ਇਹਦੀ ਇਹਦੀ ਇਸ ਲੜਾਈ ਦੀ ਜੜ ਵੀ ਪਰਿਵਾਰਵਾਦ ਹੈ।
ਨਹੀਂ, ਰੌਲਾ ਤਾਂ ਸਰ ਸ਼ੁਰੂ ਚ ਇਹੀ ਹੋਇਆ ਸੀਗਾ ਕਿ ਜਸਟਿਸ ਨਿਰਮਲ ਸਿੰਘ ਜਾਂ ਉਹਨਾਂ ਦੀ ਪਤਨੀ ਬੀਬੀ ਗੁਲਸ਼ਨ, ਉਹ ਵੀ ਉਨੇ ਹੀ ਦਾਅਵੇਦਾਰ ਸੀਗੇ ਕਿ ਟਿਕਟ ਚਲੋ ਜੇ ਇੱਥੇ ਨਹੀਂ ਤਾਂ ਫਰੀਦਕੋਟ ਤਾਂ ਹੋ ਹੀ ਸਕਦੀ ਸੀ ਨਾ ਸਰ। ਫਰੀਦਕੋਟ ਦੇ ਵਿੱਚੋਂ ਚਲੋ ਇਹ ਢੀਂਡਸਾ ਆਪਣੀ ਛੱਡ ਦਿੰਦੇ, ਪਰਮਿੰਦਰ ਵਾਲੀ ਛੱਡ ਕੇ ਤਾਂ ਉੱਥੇ ਗੱਲ ਆ ਜਾਂਦੀ, ਗੱਲ ਤਾਂ ਮੈਨੂੰ ਲੱਗਦਾ ਸੌਖੀ ਹੋ ਸਕਦੀ ਸੀ, ਪਰ ਗੱਲ ਤਾਂ ਪਰਿਵਾਰ
ਉਹ ਕਹਿੰਦੇ ਵੀ ਜਦੋਂ ਇਹ ਜਦੋਂ ਰਲੇਵਾ ਹੋਇਆ ਸੀਗਾ, ਉਹਨਾਂ ਦੋ ਸੀਟਾਂ ਤੇ ਹੀ ਗੱਲ ਹੋਈ ਸੀਗੀ, ਸੰਗਰੂਰ ਤੇ ਫਰੀਦਕੋਟ ਬਾਅਦ ਦੇ ਵਿੱਚ, ਕਿ ਦੋ ਸੀਟਾਂ ਢੀਂਡਸਾ ਜੀ ਵਾਸਤੇ ਛੱਡ ਦਿੱਤੀਆਂ ਜਾਣਗੀਆਂ।
ਜੀ
ਇਹ ਜਸਟਿਸ ਨਿਰਮਲ ਸਿੰਘ ਹੋਰਾਂ ਦੇ ਕੰਟੈਕਟ ਕੰਟੈਕਟ ਦੇ ਵਿੱਚ ਹੀ ਸੀ ਇਹ ਗੱਲ।
ਜੀ ਮੈਨੂੰ ਲੱਗਦਾ ਅਸੀਂ ਜਿਹੜੀਆਂ ਪਰਿਸਥਿਤੀਆਂ ਹਾਲਾਤ ਨੇ ਜਿੱਦਾਂ ਜਿੱਦਾਂ ਡਿਵੈਲਪ ਹੋਣਗੇ ਅਸੀਂ ਰਿਪੋਰਟ ਕਰਦੇ ਰਵਾਂਗੇ। ਸਰ ਤੁਸੀਂ ਕਾਫੀ ਯਤਨ ਕਰਕੇ ਕਾਫੀ ਸਾਰੀਆਂ ਚੀਜ਼ਾਂ ਲਿਆਂਦੀਆਂ ਨੇ।